ਇਹ ਕੋਈ ਨਹੀਂ ਕੋਈ ਚਾਰ ਕੇ ਗਏ ਆ ਕਿਉਂਕਿ ਤੇਲ ਪੋਇਆ ਨਾ ਮੈਂ ਯਾਰ ਇਹ ਪਹਿਲੇ ਆਂਦਾ ਨਾ ਤੇਲ ਪਾ ਕੇ ਭੱਜੇ ਬੰਦੇ ਤੇਲ ਪਾ ਕੇ ਬੰਦੇ ਭੱਜੇ ਨਾ ਪਾਪਾ ਮੇਰੇ ਕੋਲ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਮੈਨੂੰ ਫੇਰ ਲੈ ਆਏ ਪੈਸੇ ਮੈਂ ਪੈਸੇ ਨਾ ਦੇ ਨੰਦ ਨੰਦ ਦੇ ਉਹ ਨਾਲ ਤੂੰ ਉੱਥੇ ਅਛਾ ਤੂੰ ਨੰਦਪੁਰ ਆ ਕੇ ਤੇਲ ਪਾਉਣ ਕੇ ਉੱਥੇ ਆਇਆ ਤੂੰ ਉਹਨੂੰ ਅੱਗ ਲੱਗਦੀ ਆ ਉਹਨਾਂ ਨੂੰ ਉੱਥੇ ਜਾ ਕੇ ਜੇਤਾ ਬਗਵਾ ਲਿਆ ਗਿਆ ਉੱਥੇ ਜਾ ਕੇ ਜੇਤਾ ਆਇਆ ਵੀਰ ਦੀ ਕੀ ਵਾਪਰਿਆ ਭਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤਿੰਨ ਪਾਏ ਇਹਨਾਂ ਨੇ ਇਹਨੂੰ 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 ਬੰਦੇ ਨੂੰ ਰਾਜ ਧਾਰ ਗਏ ਆ ਇਹਦੇ ਨਾਲ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਨੇ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਉਹਨੂੰ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੀਆ ਫੇਰ ਵਾਪਸ ਮੁੜੇ ਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਨਾਲ ਹੱਥ ਵੜਤਾ ਜੇ ਜੀ ਇਹਨਾਂ ਉਹ ਦੋ ਮੋਕੇ ਦੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡੋਂ ਫਤੂਲ ਕਦਾਜਾ ਪਿਆ ਜੇ ਤੇਲ ਕਿ ਮੈਂ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਇਆ ਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਗਿਆ ਸਪਲੈਂਡਰ 'ਚ ਮੋਟਰਸਾਈਕਲ ਦੇ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਨਾਂ ਕੀ ਵੀਰ ਜੀ ਇਹ ਪੰਪ ਦਾ ਨਾਂ ਕੀ ਹੈ ਬਾਬਾ ਦਾ ਨਾਂ ਕੀ ਹੈ ਸਟੇਸ਼ਨ ਬਾਬਾ ਦਾ ਨਾਂ ਬਾਬਾ ਦਾ ਨਾਂ ਨਹੀਂ ਪਤਾ ਮਾਰਿਆ ਮੈਂ ਚੱਲਿਆ ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ ਕਿੱਥੇ ਖੜਿਆ ਜੇ ਪਾਜੀ ਉਹ ਨਾ ਉਹ ਨਾ ਖੜਿਆ ਜੇ ਖੁੱਸੂਲੀ ਖੜਿਆ ਠੀਕ ਪੁਲਿਸ ਨੇ ਇਨਫਾਰਮ ਕਰਤਾ ਤੁਸੀਂ ਪੁਲਿਸ ਨੇ ਇਨਫਾਰਮ ਕਰਤਾ ਹਾਂਜੀ ਭਾਈ ਪੁਲਿਸ ਨੇ ਇਨਫਾਰਮ ਕਰਤਾ ਕਿੱਥੇ ਹੋਣ ਲੱਗ ਗਈ ਪੰਪ ਕਦੋਂ ਦਾ ਕਦੋਂ ਦੀ ਇਹ ਵਾਰਤਾ ਤੋਂ ਇੱਕੰਦਾ ਚਿਹਰੇ ਤੋਂ ਕੁਝ 20 ਮਿੰਟ ਹੋ ਗਏ ਓਕੇ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਦੇ ਤੇਲ ਪੋਇਆ ਵਾ ਤੇ ਮੂਕਦ ਕੋਈ ਉਹਨੂੰ ਭੱਜੇ ਆ ਇਹਨੂੰ ਡਾਂਗਾ ਤਾਂ ਅਸੀਂ ਉਹਦੇ ਮਗਰ ਦੌੜੇ ਆ ਉਹਨਾਂ ਦੀ ਮਗਰ ਦੌੜੇ ਤੇ ਉਹਨੂੰ ਪਤਾ ਕਰ ਲਾਂਗੇ ਧੂਲਚਾ ਹੈਗੀ ਰਿਸ਼ਤੇਦਾਰੀ ਸਰ ਅਰਜ ਤਿੰਨ ਕਿਹੜ ਕਾਮ ਮੋਟਰਸਾਈਕਲਾਂ ਦਾ ਮੋਟਰਸਾਈਕਲਾਂ ਦਾ ਤੇ ਆਇਆ ਕਿੱਥੋਂ ਆਣ ਤੋਂ ਹੁਣ ਮੈਂ ਬਾ ਉਹਥੇ ਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਡਿਆ ਕੁੱਟ ਕੇ ਵੱਡਿਆ ਉਹ ਤੇ ਬਾਬਾ ਮੈਂ ਤਾਂ ਉਹਦੇ ਨਾਲ ਬਹਿ ਕੇ ਆਇਆ ਹੁਣ ਕੋਈ ਬਾਗ ਬਾ ਤੇਰੇ ਨਹੀਂ ਬਾਗ ਨਹੀਂ ਮੈਨੂੰ ਥੋੜੀ ਪਤਾ ਹੁਣ ਨਾਲ ਕਰਨਾ ਦੋ ਨੇ ਆ ਗਏ ਆ ਹਾਂਜੀ ਇੱਕ ਨੂੰ ਪਿੱਛੇ ਤਾਂ ਤਾਂ ਕਿਤੇ ਅੱਛਾ ਤਿੰਨ ਜਣੇ ਸੀ ਉੱਤੇ ਇੰਨੀ ਜਣੇ ਉੱਥੇ ਰਾਜ ਜਿਹਨੂੰ ਘੇਰੇ ਉਹਨੂੰ ਦੱਸਿਆ ਫਿਰ ਇੱਥੇ ਦੋ ਜਣੇ ਆਏ ਆ ਅੱਛਾ ਤੇ 1000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹਾਂ ਦੇ ਗੂਗਲ ਪੇ ਕਰਨੇ ਦੂਜੇ ਮੁੰਡੇ ਨੇ ਗਾੜੀ ਹੋਈ ਆ ਹਾਂ ਤੋ ਜਦੋਂ ਹੁਣ ਲੱਗੇ ਤੇ ਮੁਰਗੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਗਰ ਮੋਟਰਸਾਈਕਲ ਆਇਆ ਤੇ ਰਾਜ ਇੱਕ ਨਿਹੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣੋਂ ਪਿੱਛੋਂ ਲੈਣਾ ਇਹ ਵੀ ਲੋ ਫੇ ਵੇਖ ਕੇ ਵਾਪਸ ਹੀ ਮੁੜ ਗਏ ਆ ਤਾਂ ਫੇ ਇਹਨੂੰ ਘੇਰਿਆ ਤੇ ਗਾੜੀ ਆ ਕੇ ਮੁੰਡਾ ਜਿਹੜਾ ਮਾਲਕੀ ਹੋਮ ਰਿਹਾ ਉਹਦੇ ਜਿਹੜਾ ਕੀ ਨਾ ਉਹ ਉੱਪਰ ਗਿਆ ਪੁੱਤਰ ਸਾਫ ਸਾਫ ਹੋਏਗਾ ਸਾਫ ਸਫਿੰਗ ਪਿੰਡ ਬਾਗੇ ਕੋਈ ਨਹੀਂ ਕੋਈ 25 राउंड ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਫਿਰ ਉਹਦੇ ਮਾਰੀ ਆ ਉਹ ਗੱਡੀ ਨੂੰ ਚੌਂਡੇ ਸੀ ਉਹ ਰਾਜੂ ਦੀ ਆਈ ਐਸਾ ਉਹਨਾਂ ਨੇ ਗੱਡੀਆਂ ਘੇਰਿਆ ਜਦੋਂ ਇੱਕ ਉਹਨੇ ਅੱਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤਿੰਨ ਨਹੀਂ ਦੋ ਹੀ ਦੋਵਾਂ ਨੇ ਕੀਤਾ ਉੱਥੇ ਹੀ ਪਾਸੀ ਜਿਹੜਾ ਹੋਇਆ ਅਸੀਂ ਤਾਂ ਇੱਥੇ ਰਹਿ ਗਏ ਨਾ ਅਸੀਂ ਕਿੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਥੇ ਕਿੱਦਾਂ ਫੜਿਆ ਤੀ ਫਿਰ ਉਹਦਾ ਉਹ ਇੱਥੇ ਰਾਜ ਹੀ ਉਹ ਆਂ ਤਾਂ ਮੈਂ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਉਤਾਰ ਕੇ ਫੇਰ ਨੂੰ ਚੜਾਉਣਾ ਤਿੰਨਾਂ ਜਣੇ ਕਿ ਦੌੜਿਆ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਅੱਜ ਪ ਇਹ ਤੁਹੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂਜੀ ਮੇਰੇ ਛੋਟੇ ਭਰਾ ਦਾ ਪट्रोलਪੰਪ ਆ ਅੱਛਾ ਜੀ ਨਾਮ ਮੇਰਾ ਗੁਰਕੀਤੇ ਸਿੰਘ ਪਾਰਟਨਰ ਆ ਠੀਕ ਹੈ ਜੀ ਕਿ ਮੈਂ ਜਿਹਨੂੰ ਇੱਥੇ ਇੱਕ ਕਰਨਾ ਸੀ ਉਸਨੇ ਫੋਨ ਗਿਆ ਵਾ ਅੱਛਾ ਜੀ ਤੇ ਮੈਂ ਉਸਦੇ ਕੋਲੇ ਆ ਗਿਆ ਵਾਂ ਹਾਂਜੀ ਤੇ ਇਹਨਾਂ ਨੇ ਮਤਲਬ ਤਿੰਨਾਂ ਨੇ ਗੰਨੇ تیر ਖੋਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਪੇ ਕਰਦਨੇ ਆ ਤੇ ਮੁੜ ਕੇ ਲਿਖੀ ਜਿਉਂ ਢੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹੜੇ ਕੋ ਡੰਡੇ ਛੋਟੇ ਹਥਿਆਰ ਹੀ ਜਿਹਨ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪट्रोलਪੰਪ ਦੇ ਲਾਗੋ ਅੱਛਾ ਇਹ ਸਾਡੇ ਬੰਦੇ ਪਹਿਲੇ ਪੈ ਗਈ ਆ ਉਹਨਾਂ ਨੇ ਬੰਦੇ ਦਾ ਆਪਣੇ ਗੁਰਗੀਤ ਸਿੱਖਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁਲਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਇਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਥਿਆਰਨਾ ਕੀਤਾ ਲੱਗ ਜਾ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹੁਣਾ ਕੀਤਾ ਉਹਨਾਂ ਨੇ ਹੁਣਾ ਕੀਤਾ ਇਹ ਜਿਹੜੀ ਗੁੱਟ ਤੇ ਛੱਟ ਲੱਗੀ ਕਾਫੀ ਜਿਆਦਾ ਵੱਧਿਆ ਗਿਆ ਹੋ ਜਾਂਦਾ ਕਾਫੀ ਵੱਧਿਆ ਗਿਆ ਜੀ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਏ ਆ ਉਹਨੇ ਕਿੰਨੀ ਉਮਰ ਹੈ ਜਿੰਨਾਂ ਦੇ ਸੱਟ ਲੱਗੀ ਉਹਨੀ ਉਮਰ ਹੋਣੀ ਆ ਜੀ 24 ਬਜੇ 23 24 ਸਾਲ ਦੇ ਲਗਭਗ ਜਿਹੜੇ ਮਾਲਕ ਨੇ ਉਹਦਾ ਬੇਟਾ ਐ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਲ 파ਟਨਰ ਆ ਜੀ ਬ੍ਰਦਰ ਦੇ ਨਾਲ 파ਟਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨੋਂ ਦਿਨ ਘਟਨਾਵਾਂ ਵਧ ਰਹੀਆਂ ਕੱਲ੍ਹ ਵੀ ਘਟਨਾ ਆਪਰ ਹੋਇਆ ਤੇ ਹਰਾਤ ਹੁਣ ਹੋ ਗਏ ਨਾ ਇਹੋ ਜਿਹੀ ਹਰਾਤ ਕਦੀ ਹੋਈ ਨਹੀਂ ਇਹੋ ਜਿਹੀ ਰਤ ਨਹੀਂ ਘਰੀ ਹੋਈ ਹੁਣ ਤੇ ਕੋਈ ਸ਼ੀਫ ਨਹੀਂਗਾ ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸ਼ੀਫ ਨਹੀਂਗਾ ਕਿ ਕਿੰਨੇ ਵਜੇ ਦੀ ਘਟਨਾ ਹੋਇਆ ਇਹ ਹੁਣ ਤੋਂ 1 ਕਿੱਡੇ ਬੈਲੂ ਦੀ ਗੱਲ ਹੈ तकरीबन ਨੀਅਰਬਾਊਟ ਦੋ ਲਈ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁਪਏ ਦਾ ਤੇਲ ਪਾਇਆ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਰਚੋ ਮੋਟਰਸਾਈਕਲ ਲੈ ਕੇ ਚਲੇ ਗਏ ਕਿਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਛੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਰੁਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਗਿਆਂ ਦਾ ਇਹ ਪਾਰਟਨਰਸ਼ਿਪ ਆ ਇਹਦੀ ਪ੍ਰੋਪਰਟੀਆਂ ਵਿੱਚ ਅੱਛਾ ਜੀ ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ ਇਹ ਇਹਨਾਂ ਦੇ ਦੱਸਣ ਮੁਤਾਬਕ ਕਿੰਬਰਸਾਲ ਲੈ ਗਏ ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਕੋਲ ਸੱਕਦੇ ਕਰ ਲੈਣਗੇ ਬਾਅਦ ਵਿੱਚ ਬਾਕੀ ਕੌਣ ਕੌਣ ਹੈ ਦੱਸੇ ਉਹ ਨਿਆਣੇ ਮਰ ਕੇ ਭੱਜਿਆ ਨਾ ਇਹਨੂੰ ਸਾਡੇ ਲੈਣ ਨੂੰ ਆ ਰਿਹਾ ਨਹੀਂ ਲੱਗਾਂਗਾ ਹੀ ਮਰ ਗਿਆ ਉਹ ਉਹ ਬੰਦ ਕੇ ਜਿਹਨੂੰ ਘਰ ਮਾੜਾ ਕੋਟਾ ਮੈਂ ਆਪਣੇ ਗੁੰਡੇ ਕਿੱਥੇ ਮੋੜੇ ਸਾਨੂੰ ਹੂ ਗੱਲਾਂ ਥਲੇ ਦੇਖਾ ਜੰਮ ਜੰਮੀ ਰਾਮ ਜੀ ਜੇ ਅੰਗਰੇਜ਼ਾਂ ਨੇ ਫੋਨ ਕੀਤਾ ਮੇਰੇ ਕੋਲ ਨੰਬਰ ਕੀ ਕੋਈ ਨਾ ਤੈਨੂੰ ਫੋਨ ਸਾਧੂ ਸਿੰਘ ਇਹ ਕਿੱਥੇ ਲਿਗਾ ਦੂੰ ਕਿ ਚੋਟੀ ਦਾ ਉਹ ਕੋਈ ਮਰਦਾ ਨਹੀਂ ਆ ਉਹ ਕਣਾ ਇਹ ਪਾਰਕਟ ਆ ਕਿਉਂਕਿ ਤੇਲ ਪੋਇਆ ਨਾ ਮੈਂ ਯਾਰ ਪਾਹੇ ਆਂਦਾ ਨਾ ਤੇਲ ਪਾ ਦੇ ਬੰਦੇ ਤੇਲ ਪਾ ਦੇ ਬੰਦੇ ਭੱਜੇ ਨਾ ਕੋਈ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਇਹਨੂੰ ਫਿਰ ਲੈਣ ਆਏ ਪੈਸੇ ਮੈਂ ਪੈਸੇ ਨਾ ਦੇ ਨਾ ਨੰਦੇ ਉਹ ਨਾਲ ਉਥੇ ਅਛਾ ਤੂੰ ਨੰਦਪੁਰ ਆ ਕੇ ਤੇਲ ਪੋਣ ਕੇ ਤੇ ਤੂੰ ਇੱਥੇ ਆਇਆ ਤੂੰ ਉਹ ਤੂੰ ਅਗਲਕ ਜੀ ਬੰਦ ਉਹਨਾਂ ਨੂੰ ਉਥੇ ਜਾ ਕੇ ਤੇ ਤੂੰ ਅਗਲਕ ਜੀ ਆ ਉੱਪਰ ਜਾ ਸ਼ਾ ਉੱਥੇ ਜਾ ਕੇ ਚੇਤਾ ਵੀਰ ਦੀ ਕੀ ਵਾਪਰਿਆ ਪਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਇਹਨਾਂ ਨੇ ਇਹਨੂੰ ਇਹਨੂੰ ਵੀਰ ਨੂੰ ਬੰਦੇ ਨੂੰ ਰਾਜ ਧਾਰ ਗਏ ਆ ਇਹਦੇ ਨਾਲ ਨੇ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਨੇ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਵੱਲ ਨੂੰ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੀਆ ਫਿਰ ਹਾਊਸ ਮੁੜੇ ਇਹਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਦਾ ਹੱਥ ਵਰਤਾ ਜੀ ਦੇ ਨਾ ਉਹ ਦੋ ਮੋਕੇ ਦੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਆਪਾਂ ਧੂਣ ਕਤਰਦਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਸਪਲੈਂਡਰ ਦੇ ਮੋਟਰਸਾਈਕਲ ਦੇ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਦਾ ਕੀ ਬੀਤੀ ਮੇਰਾ ਨਾ ਇਹ ਪੰਪ ਦਾ ਨਾਮ ਕੀ ਹੈ ਬਾਬਾ ਦੇ ਵਕਤ ਨੇ ਸਟੇਸ਼ਨ ਬਾਬਾ ਦਾ ਨਾਮ ਬਾਬਾ ਦਾ ਨਾਮ ਪਤਾ ਮਾਰਿਆ ਮੈਂ ਚੱਲਿਆ ਹੁਣ ਉਹ ਜਿਹੜਾ ਮੁੰਡਾ ਜਿਹੜਾ ਸੱਟ ਲੱਗ ਕਿੱਥੇ ਖੜਿਆ ਜੀ ਪਾਜੀ ਉਹਨਾਂ ਨੂੰ ਉਹ ਮਾਣੀ ਖੜਿਆ ਜੀ ਖੁੱਸ ਨਹੀਂ ਖੜਿਆ ਠੀਕ ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਹਾਂਜੀ ਭਾਈ ਪੁਲਿਸ ਨੂੰ ਇਨਫੋਰਮ ਕਰਤਾ ਕਿੱਧਰੋਂ ਲੱਗੀ ਪੰਪ ਤੇ ਕਦੋਂ ਦਾ ਕਦੋਂ ਦੀ ਇਹ ਵਾਰਤਾ ਤੋ ਇੱਕ ਨਾ ਚੇਰ ਉਹ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਮੋਕ ਦੁਕੋਏ ਨੂੰ ਭੱਜੇ ਆ ਜਿਹਨੂੰ ਡਾਂਗਾ ਫਾਇਆ ਤਾਂ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੀ ਮਗਰ ਧੋੜੇ ਤੇ ਉਹਨੂੰ ਪਤਾ ਕਰ ਲਾਂਗੇ ਤੋਲ ਚ ਹੈਗੀ ਰਿਸ਼ਤੇ ਦਾ ਜੀ ਸਾਡੀ ਵੀ ਕਰ ਲਗਦਾ ਹਾਂ ਰਿਸ਼ਤੇਦਾਰੀ ਨੂੰ ਦੁਹ੍ਹਾ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨੂੰ ਜੂਠੇ ਕਰ ਲਾ ਕੇ ਬਾਅਦ ਚ ਬਾਕੀ ਕੌਣ ਕੌਣ ਇੱਥੇ ਖੜੇ ਨੇ ਬੰਦੇ ਖੇਤ ਮਾਰ ਨਾਲ ਬਾਕੀ ਕੌਣ ਕੌਣ ਇੱਥੇ ਖੜੇ ਨੇ ਇਹਨਾਂ ਦਾ ਮਸਲ ਕੇ ਭੱਜਿਆ ਨਾ ਇਹਨੂੰ ਸੜਕ ਲੈਣ ਨੂੰ ਲੱਗਾਂਗੇ ਮਰਗੇ ਨਾ ਉਹ ਨੂੰ ਬੰਦ ਕੇ ਕਿੰਨੂੰ ਘਰ ਮਾੜਾ ਕੋਟਾ ਆਪਣੇ ਗੁੰਡੇ ਕਿੱਥੋਂ ਮਿਲਦੇ ਸਾਧੂ ਹੂਂ ਕੱਲ੍ਹ ਆਈਂ ਖੜੇ ਦੇਖਾਂ ਗੱਮ ਗੱਮੀ ਕਰਮ ਕਰਦੇ ਇਹ ਕੱਦ ਦੇ ਇਕੱਲੇ ਫੋਨ ਕਰ ਮੇਰੇ ਕੋਲ ਨੰਬਰ ਕੀ ਪਾਇਆ ਤੈਨੂੰ ਸਾਧੂ ਸਿੰਘ ਇਹ ਕਿੱਥੇ ਲਿਗਾ ਦੋ ਕਿਥੋਂ ਲਿਗਾ ਉਹ ਫੁੱਟਿਕਾ ਉਹ ਕੋਈ ਮਰਜ਼ੀ ਨਹੀਂ ਆਓ ਉਸਤੇ ਨਾਂ ਲਿਖਾ ਦਾਂਗੇ ਪੂਰਾ ਨਾਂ ਬਿਠਾਣਾ ਉਹਨਾਂ ਦਾ ਨਾਂ ਕਦੋਂ ਅਸੀਂ ਇਹਨਾਂ ਦੇ ਹੋਟਲ ਨਹੀਂ ਇਹਨਾਂ